ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਕਾਲਰਾਂ ਤੋਂ ਜਾਂ ਟੀ-ਸ਼ਰਟਾਂ, ਸ਼ਰਟਾਂ ਤੋਂ ਪੀਲਾਪਣ ਹਟਾਉਣ ਦਾ ਆਸਾਨ ਤਰੀਕਾ ਲੈ ਕੇ ਆਏ ਹਾਂ। ਜੇ ਵੀਡੀਓ ਚੰਗੀ ਲੱਗੇ, ਪਲੀਜ਼ ਲਾਈਕ ਸ਼ੇਅਰ ਕਰ ਦਿਓ। ਕਿਸ ਤਰ੍ਹਾਂ ਸਾਫ਼ ਕਰਨੇ ਨੇ ਪੀਲੇ ਕੱਪੜੇ? ਇਸ ਤਰ੍ਹਾਂ ਕਾਲਰ ਆ ਜਿਹੜੇ ਪਏ ਪਏ ਕਈ ਵਾਰ ਕੱਪੜੇ ਪੀਲੇ ਹੋ ਜਾਂਦੇ ਨੇ ਜਾਂ ਕਾਲਰ ਕਫਾਂ ਤੋਂ ਕੱਪੜੇ ਪੀਲੇ ਹੋ ਜਾਂਦੇ ਨੇ, ਮੈਲ ਨਹੀਂ ਉਤਰਦੀ ਹੈਗੀ, ਇਹਨੂੰ ਕਿਸ ਤਰ੍ਹਾਂ ਹਟਾਉਣਾ ਹੈ, ਇਸ ਵੀਡੀਓ ਨੂੰ ਪੂਰਾ ਦੇਖਿਓ ਤਾਂ ਹੀ ਤੁਹਾਨੂੰ ਸਾਰੀ ਸਮਝ ਆ ਜਿਹੜੀ ਆਊਗੀ। ਇਹ ਕਾਲਰ ਆ ਬਿਲਕੁਲ ਪੀਲਾ ਹੋਇਆ ਪਿਆ, ਪਈਆਂ ਪਈਆਂ ਸ਼ਰਟਾਂ ਜ਼ਿਆਦਾ ਪੀਲੀਆਂ ਹੋ ਜਾਂਦੀਆਂ ਨੇ। ਇਹਦੇ ਤੇ ਕੋਈ ਵੀ ਤੁਸੀਂ ਟੂਥਪੇਸਟ ਆ ਜਿਹੜਾ ਉਹ ਲੈ ਲੈਣਾ ਹੈ, ਚੰਗੀ ਤਰ੍ਹਾਂ ਇਹਦੇ ਉੱਪਰ ਰੱਬ ਕਰਨਾ ਹੈ, ਰਗੜਨਾ ਹੈ। ਉਸ ਤੋਂ ਬਾਅਦ ਹਲਕਾ ਜਿਹਾ ਪਾਣੀ ਆ ਜਿਹੜਾ ਉਹ ਲਗਾ ਲੈਣਾ ਹੈ ਤਾਂ ਕਿ ਸਾਨੂੰ ਰਗੜਨ ਦੇ ਵਿੱਚ ਆਸਾਨੀ ਹੋ ਜਾਵੇ। ਥੋੜ੍ਹਾ ਜਿਹਾ ਪਾਣੀ ਆਪਾਂ ਇਹਦੇ ਉੱਪਰ ਲਗਾ ਲਵਾਂਗੇ, ਛਿੜਕ ਲਵਾਂਗੇ ਜਾਂ ਫਿਰ ਤੁਸੀਂ ਬਰੱਸ਼ ਨੂੰ ਆ ਜਿਹੜਾ ਲਗਾ ਲੈਣਾ ਹੈ। ਇਸ ਤਰ੍ਹਾਂ ਆਪਾਂ ਥੋੜ੍ਹਾ ਜਿਹਾ ਪਾਣੀ ਆ ਜਿਹੜਾ ਇਹਦੇ ਉੱਪਰ ਲਗਾ ਲਿਆ ਤਾਂ ਕਿ ਆਸਾਨੀ ਦੇ ਨਾਲ ਝੱਗ ਹੋ ਜਾਵੇ ਤੇ ਆਸਾਨੀ ਦੇ ਨਾਲ ਸਾਫ਼ ਹੋ ਜਾਵੇ। ਤੁਸੀਂ ਇੱਕ ਵਾਰ ਟਰਾਈ ਕਰਕੇ ਦੇਖਿਓ, ਦੇਖੋਗੇ ਕਿ ਆਸਾਨ ਤਰੀਕੇ ਦੇ ਨਾਲ ਬਿਲਕੁਲ ਜਿਹੜਾ ਪੀਲਾਪਨ ਆ ਜਾਂ ਕਾਲਰਾਂ ਤੇ ਕਫਾਂ ਤੇ ਮੈਲ ਜੰਮੀ ਹੁੰਦੀ ਆ, ਆਸਾਨ ਤਰੀਕੇ ਨਾਲ ਜਿਹੜੀ ਉਤਰ ਜਾਂਦੀ ਆ। ਇਸ ਤਰ੍ਹਾਂ ਇਹ ਆਪਾਂ ਨੂੰ ਰਗੜ ਲਿਆ, ਉਸ ਤੋਂ ਬਾਅਦ ਨਾਰਮਲ ਪਾਣੀ ਦੇ ਨਾਲ ਧੋ ਲਵਾਂਗੇ, ਜਿਸ ਤਰ੍ਹਾਂ ਕਿ ਆਪਾਂ ਕੱਪੜਾ ਆਮ ਧੋਂਦੇ ਹਾਂ। ਤੇ ਇਹਨੂੰ ਸੁਕਾ ਲਿਆ ਆਪਾਂ, ਸੁਕਾਉਣ ਤੋਂ ਬਾਅਦ ਇਸ ਤਰ੍ਹਾਂ ਦਾ ਹੋ ਗਿਆ ਇਹ। ਬਾਹਰ ਥੋੜ੍ਹਾ ਜਿਹਾ ਕਲਰ ਆ ਜਿਹੜਾ ਬਰਾਈਟ ਲੱਗ ਰਿਹਾ ਹੈ, ਪਰ ਇਦਾਂ ਦਾ ਹੀ ਆ ਇਹ, ਉਹੀ ਸ਼ਰਟ ਆ। ਪੀਲਾਪਨ ਆ ਜਿਹੜਾ ਕਫਾਂ ਤੋਂ, ਕਾਲਰਾਂ ਤੋਂ ਬਿਲਕੁਲ ਹੀ ਗਾਇਬ ਹੋ ਗਿਆ, ਬਿਲਕੁਲ ਹੀ ਸਾਫ਼ ਹੋ ਜਾਊਗਾ। ਇਹਦੇ ਨਾਲ ਕੋਈ ਵੀ ਤੁਸੀਂ ਕੱਪੜਾ ਹੈ ਜਿਹੜਾ ਧੋ ਸਕਦੇ ਹੋ, ਕਿਸੇ ਵੀ ਕੱਪੜੇ ਤੋਂ ਪੀਲਾਪਨ ਆ ਜਿਹੜਾ ਹਟਾ ਸਕਦੇ ਹੋ। ਜੇ ਵੀਡੀਓ ਚੰਗੀ ਲੱਗੇ, ਲਾਈਕ ਸ਼ੇਅਰ ਕਰ ਦਿਓ। ਮਿਲਾਂਗੇ ਨਵੀਂ ਵੀਡੀਓ ਦੇ ਵਿੱਚ। Bye bye.